ਦੋਸਤੋ, ਮੇਰਾ ਨਾਮ ਮਨੂ ਭਾਰਗਵ ਹੈ। ਮੈਂ ਪੇਸ਼ੇ ਤੋਂ ਇੱਕ ਡਾਕਟਰ ਹਾਂ, ਹੁਸ਼ਿਆਰਪੁਰ ਦਾ ਰਹਿਣ ਵਾਲਾ। ਮੈਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਗੜ੍ਹਦੀਵਾਲ ਹੁਸ਼ਿਆਰਪੁਰ ਦੇ ਵਿੱਚ ਬੋਰਵੈਲ ਦੇ ਵਿੱਚ ਫਸੇ ਹੋਏ ਬੱਚੇ ਦੇ ਬਾਰੇ ਕੁਝ ਇਨਫੋਰਮੇਸ਼ਨ ਆਪਣੇ ਫੇਸਬੁੱਕ ਪੇਜ ਦੇ ਉੱਤੇ ਸਾਂਝੀ ਕੀਤੀ ਸੀ। ਮੈਂ ਇਹ ਬੋਲਿਆ ਸੀਗਾ, ਇਸ ਚੀਜ਼ ਦੇ ਉੱਤੇ ਜ਼ੋਰ ਦਿੱਤਾ ਸੀ ਕਿ ਕਿਸੇ ਨੂੰ ਵੀ ਮੁੱਢਲੀ ਸਹਾਇਤਾ, ਪ੍ਰਾਇਮਰੀ ਟਰੀਟਮੈਂਟ ਦੀ, ਐਮਰਜੈਂਸੀ ਟਰੀਟਮੈਂਟ ਦੀ ਲੋੜ ਹੈ, ਉਹਨੂੰ ਔਨ the spot provide ਕੀਤਾ ਜਾਣਾ ਚਾਹੀਦਾ ਹੈ, ਨਾ ਕਿ ਉਹਨੂੰ ਸ਼ਿਫਟ ਕਰਨ ਟਰਾਂਸਪੋਰਟੇਸ਼ਨ ਦੇ ਵਿੱਚ ਟਾਈਮ ਵੇਸਟ ਕੀਤਾ ਜਾਣਾ ਚਾਹੀਦਾ। ਦੇਖੋ, ਸਾਰੇ ਪੂਰੀ ਦੁਨੀਆ ਨੂੰ ਪਤਾ ਹੈ ਕਿ ਉਸ ਇੰਸੀਡੈਂਸ 'ਚ ਕੀ ਕੀ ਹੋਇਆ, ਕਿੰਨਾ ਕੁ ਗੌਰਮੈਂਟ ਦਾ ਐਫਰਟ ਰਿਹਾ ਆ, ਕਿੰਨਾ ਕੁ ਅਫਸਰਾਂ ਦਾ ਐਫਰਟ ਰਿਹਾ ਆ, ਬਟ ਫਿਰ ਵੀ ਅਨਲੱਕੀਲੀ ਉਹ ਬਚ ਨਹੀਂ ਸਕਿਆ। ਕੁਛ ਕੁਛ ਚੈਨਲਸ ਨੇ ਮੇਰੀ ਵੀਡੀਓ ਨੂੰ ਤੋੜ ਮਰੋੜ ਕੇ ਉਹਦਾ ਟਾਈਟਲ ਚੇਂਜ ਕਰਕੇ ਲੋਕਾਂ ਤੱਕ ਪਹੁੰਚਾਇਆ, ਲੇਕਿਨ ਚਲੋ ਅਸਲ ਵੀਡੀਓ ਦੇ ਵਿੱਚ ਜੋ ਕੰਟੈਂਟ ਸੀ ਉਹ ਸਾਰਿਆਂ ਸਾਰਿਆਂ ਨੂੰ ਪਤਾ ਹੈ ਕਿ ਉਹ ਕੰਟੈਂਟ ਕੀ ਸੀ। ਅੱਜ ਮੈਂ ਆਪਣੀ ਇਸ ਵੀਡੀਓ ਰਾਹੀਂ ਹੁਣ ਮੈਂ ਇਹ ਦੱਸਣਾ ਸਭ ਨੂੰ ਚਾਹੁੰਦਾ ਆ, ਜੇ ਇਦਾਂ ਦੀ ਫਿਊਚਰ ਦੇ ਵਿੱਚ ਕਿਸੇ ਵੀ ਕਿਸੇ ਵੀ ਬੰਦੇ ਦੇ ਨਾਲ, ਕਿਸੇ ਵੀ ਇਨਸਾਨ ਦੇ ਨਾਲ ਕੋਈ ਐਮਰਜੈਂਸੀ ਇਦਾਂ ਦੀ ਕ੍ਰੀਏਟ ਹੁੰਦੀ ਹੈ, ਤਾਂ ਉਹਦੇ ਉਹਦੇ ਸਗੇ ਸੰਬੰਧੀ ਨਾਲ ਦੇ ਜਾਂ ਉਹਨੂੰ ਮਦਦ ਦੇਣ ਵਾਲੇ ਬੰਦੇ ਨੂੰ ਕੀ ਕੀ ਕਰਨਾ ਚਾਹੀਦਾ। ਪਰਮਾਤਮਾ ਨਾ ਕਰੇ ਇਦਾਂ ਦੀ ਐਮਰਜੈਂਸੀ ਕਿਸੇ ਦੇ ਨਾਲ ਫਿਊਚਰ ਦੇ ਵਿੱਚ ਹੋਵੇ, ਅਗਰ ਹੋ ਜਾਂਦੀ ਹੈ ਤਾਂ ਆਪਣੇ ਨੂੰ ਕਿਹੜੇ ਕਿਹੜੇ ਸਟੈਪ ਲੈਣੇ ਆ, ਇਹਦੇ ਬਾਰੇ ਕੋਈ ਨਹੀਂ ਦੱਸਦਾ ਪਿਆ। ਇਹਦੇ ਬਾਰੇ ਸਾਰੇ ਇਹੀ ਕਹਿ ਦਿੰਦੇ ਜੀ ਹਸਪੀਟਲ ਲੈ ਜਾਂਗੇ, ਹਸਪੀਟਲ ਲੈ ਜਾ ਕੇ ਕਰ ਲਾਂਗੇ, ਜਾਂ ਕਿਸੇ ਨੂੰ ਡਾਕਟਰ ਨੂੰ ਬੁਲਾ ਲਾਂਗੇ, ਐਂਬੂਲੈਂਸ ਬੁਲਾ ਲਾਂਗੇ, ਉਹ 'ਚ ਸ਼ਿਫਟ ਕਰ ਦਾਂਗੇ। ਨਹੀਂ, ਮੈਂ ਕਲੀਅਰ ਕੱਟ ਦੱਸ ਦਿੰਦਾ, ਡਿਵੈਲਪਡ ਕੰਟਰੀਜ਼ ਦੇ ਵਿੱਚ, ਅਮਰੀਕਾ, ਕੈਨੇਡਾ ਜਾਂ ਹੋਰ ਵੱਡੀਆਂ ਕੰਟਰੀਜ਼, ਡਿਵੈਲਪ ਕੰਟਰੀਜ਼ ਦੇ ਵਿੱਚ ਇਹ ਚੀਜ਼ਾਂ ਦੇ ਉੱਤੇ ਟ੍ਰੇਨਿੰਗ ਅੱਠਵੀਂ ਦਸਵੀਂ ਦੇ ਬੱਚਿਆਂ ਨੂੰ ਦੇਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਲੇਕਿਨ ਅਨਫੋਰਚੂਨੇਟਲੀ ਸਾਡੇ ਇੱਥੇ ਦਾ ਕਲਚਰ ਇਹੋ ਜਿਹਾ ਨਹੀਂ ਹੈ। ਸਾਡੇ ਇੱਥੇ ਹੋਸਪਿਟਲਾਂ ਦੇ ਵਿੱਚ ਕੰਮ ਕਰਦੇ ਬੱ- ਲੋਕਾਂ ਨੂੰ ਹੀ ਖਾਸ ਤੌਰ 'ਤੇ ਇਹ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹਨਾਂ ਦੇ ਵਿੱਚ ਵੀ ਜ਼ਿਆਦਾਤਰ ਪ੍ਰਾਈਵੇਟ। ਦੋਸਤੋ, ਆਪਾਂ ਗੱਲ ਸ਼ੁਰੂ ਕਰਦੇ ਹਾਂ। ਬੱਚਾ, ਚਾਹੇ ਬੱਚਾ ਹੋਵੇ ਚਾਹੇ ਬੜਾ ਹੋਵੇ, ਕੋਈ ਵੀ ਅਗਰ ਉਹ ਪਾਣੀ 'ਚ ਡੁੱਬ ਗਿਆ ਹੈ, ਅਗਰ ਉਹ suffocation ਦੇ ਨਾਲ, ਦਮ ਘੁੱਟਣ ਦੇ ਨਾਲ ਮਰ ਗਿਆ ਹੈ ਜਾਂ ਮਰਨ ਦੀ ਕਗਾਰ ਤੱਕ ਪਹੁੰਚ ਗਿਆ, ਹਾਲਤ ਉਹਦੀ ਸੀਰੀਅਸ ਹੋ ਗਈ ਹੈ, ਉਹਨੂੰ ਸਾਹ ਆਉਣਾ ਬੰਦ ਹੋ ਚੁੱਕਾ, ਉਹਦਾ ਉਹਦੀ ਉਹਦਾ ਹਾਰਟ ਇੱਕਦਮ ਬੰਦ ਹੋ ਚੁੱਕਾ, ਤਾਂ ਉਸ ਵੇਲੇ ਮੁੱਢਲੀ ਸਹਾਇਤਾ ਦੇ ਤੌਰ ਦੇ ਉੱਤੇ ਬੇਸਿਕ ਲਾਈਫ ਸਪੋਰਟ ਪ੍ਰੋਗਰਾਮ ਦੇ ਵਿੱਚ ਕੀ ਕੀ ਕਰਨਾ ਚਾਹੀਦਾ ਹੈ। ਦੋਸਤੋ, ਹੁਣ ਤੁਹਾਡੇ ਮੂਹਰੇ ਇਹ ਇੱਕ ਆਰਟੀਫੀਸ਼ੀਅਲ ਇੱਕ ਇੱਕ ਡਮੀ ਹੈ, ਇੱਕ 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 ਪੇਸ਼ੈਂਟ ਆਰਟੀਫੀਸ਼ੀਅਲ। ਅਸੀਂ ਇਹਦੇ ਉੱਤੇ ਹੀ ਤੁਹਾਨੂੰ ਮੈਂ ਇੱਕ ਇੱਕ ਦੋ ਮਿੰਟ ਦੇ ਵਿੱਚ ਕਰਕੇ ਸਾਰਾ ਕੁਝ ਸਮਝਾਉਂਗਾ। ਫੋਰ ਐਗਜ਼ਾਮਪਲ ਫੋਰ ਐਗਜ਼ਾਮਪਲ ਇਹੀ ਇਹੀ ਪੇਸ਼ੈਂਟ ਹੈ, ਇਹ ਇਹ ਕਿਸੇ ਕਿਸੇ ਤਲਾਬ, ਖੂਹ ਦੇ ਵਿੱਚ ਕਿਤੇ ਡਿੱਗ ਪੈਂਦਾ ਹੈ, ਕਿਸੇ ਬੋਰਵੈਲ ਦੇ ਵਿੱਚ ਗਿਰ ਜਾਂਦਾ ਹੈ, ਜਾਂ ਕਿਸੇ ਕਮਰੇ ਦੇ ਵਿੱਚ ਦਮ ਘੁੱਟਣ ਦੇ ਨਾਲ, ਕਿਸੇ ਗੈਸ ਦੇ ਨੁਕਸਾਨ ਦੇ ਨਾਲ, ਕੋਈ ਦਿਮਾਗ ਨੂੰ ਗੈਸ ਚੜ੍ਹਨ ਦੇ ਨਾਲ ਜਾਂ ਗੀਜ਼ਰ ਦੀ ਕਿਸੇ ਗੈਸ ਦੇ ਨਾਲ ਇਹਨੂੰ ਇਹਦਾ ਦਮ ਘੁੱਟ ਕੇ ਇਹ ਇਹ ਅਨਕੌਂਸ਼ੀਅਸ ਹੋ ਜਾਂਦਾ, ਬੇਹੋਸ਼ ਹੋ ਜਾਂਦਾ।
ਕਿਹੜੀ ਕੁਐਸਚਨ? ਬੇਹੋਸ਼ ਹੋ ਜਾਂਦਾ ਹੈ ਤਾਂ ਆਪਾਂ ਇਹਦੇ ਵਿੱਚ ਕੀ ਕਰਨਾ ਹੈਗਾ? ਆਪਾਂ ਸਭ ਤੋਂ ਪਹਿਲਾਂ ਤਾਂ ਇਹਨੂੰ ਜਦੋਂ ਉਸ ਜਗ੍ਹਾ ਤੋਂ ਬਾਹਰ ਕੱਢਿਆ ਜਾਵੇ, ਇਮੀਡੀਏਟਲੀ ਇਹਨੂੰ ਫਲੈਟ ਸਰਫੇਸ ਦੇ ਉੱਤੇ, ਯਾਨੀ ਪਲੇਨ ਸਰਫੇਸ ਦੇ ਉੱਤੇ ਲਟਾ ਦਿੱਤਾ ਜਾਵੇ। ਦੇਖੋ, ਇਹਦੇ ਵਿੱਚ ਕਰਨ ਵਾਲੀਆਂ ਸਿਰਫ ਦੋ ਤਿੰਨ ਚੀਜ਼ਾਂ ਹੈਗੀਆਂ। ਦਿਲ, ਸਾਹ ਰੁਕਣ ਦੇ ਨਾਲ ਦਿਲ ਬੰਦ ਹੋਏਗਾ, ਦਿਲ ਨੂੰ ਚਲਾਉਣਾ ਤੇ ਸਾਹ ਵਾਲੇ ਰਸਤੇ ਨੂੰ ਸਹੀ ਕਰਨਾ। ਸਾਹ ਵਾਲੇ ਰਸਤੇ ਨੂੰ ਸਹੀ ਕਰਦੇ ਹੋਏ ਉਸ ਮਰੀਜ਼ ਨੂੰ ਸਾਹ ਦੇਣਾ। ਇਹਨੂੰ ਬਾਹਰ ਕੱਢਦੇ ਸਾਰ ਸਭ ਤੋਂ ਪਹਿਲਾਂ ਇਹਦੀ ਛਾਤੀ ਦੇ ਉੱਤੇ ਇਹਦੀਆਂ ਦੋਨੋਂ ਨਿੱਪਲਸ ਦੇ ਸੈਂਟਰ ਦੇ ਵਿੱਚ ਹੱਥ ਰੱਖ ਕੇ, ਆਪਣੇ ਦੋਨੋਂ ਹੱਥਾਂ ਦੀ ਤਲੀ ਨੂੰ ਲੌਕ ਕਰਕੇ ਇਹਦੀ ਛਾਤੀ ਨੂੰ ਦਬਾਉਣਾ ਸ਼ੁਰੂ ਕਰੋ। ਲਗਾਤਾਰ ਇਹਦੀ ਛਾਤੀ ਨੂੰ ਦਬਾਉਣਾ ਸ਼ੁਰੂ ਕਰੋ। ਘੱਟੋ ਘੱਟ ਵੀ ਤੀਹ ਵਾਰ ਲਗਾਤਾਰ ਦੱਬਣ ਤੋਂ ਬਾਅਦ, ਜਦੋਂ ਜਦੋਂ ਅਸੀਂ ਤੀਹ ਵਾਰ ਦੱਬ ਦਿੰਦੇ ਆ, ਤਾਂ ਅਸੀਂ ਅਗਰ ਸਾਡੇ ਪਾਸ ਸਾਹ ਦੇਣ ਨੂੰ ਕੁਛ ਨਹੀਂ ਹੈ, ਤਾਂ ਇਹਦੇ ਨੱਕ ਨੂੰ ਘੁੱਟ ਕੇ ਇਹਦੇ ਇਹਦੇ ਮੂੰਹ ਦੇ ਉੱਤੇ ਕੋਈ ਕੱਪੜਾ ਰੱਖ ਕੇ ਇਹਨੂੰ ਦੋ ਵਾਰ ਨਾਰਮਲ ਜਿਹਾ ਸਾਹ ਦਿਓ। ਉਹ ਦੋ ਵਾਰ ਨਾਰਮਲ ਸਾਹ ਦੇਣੇ ਆ, ਬਹੁਤਾ ਖਿੱਚ ਕੇ ਨਹੀਂ ਦੇਣੇ। ਉਹ ਦੋ ਸਾਹ ਦੇਣ ਤੋਂ ਬਾਅਦ ਨਾਲ ਹੀ ਅਸੀਂ ਛਾਤੀ ਨੂੰ ਫੇਰ ਦਬਾਉਣਾ ਸ਼ੁਰੂ ਕਰ ਦਾਂਗੇ। ਇਹ ਛਾਤੀ ਨੂੰ ਦਬਾਉਣਾ ਔਰ ਸਾਹ ਦੇਣ ਦੀ ਪ੍ਰੋਸੈਸ, ਇਹਨੂੰ ਅਸੀਂ C P R ਕਹਿੰਦੇ ਆ। ਨਾਰਮਲੀ ਹੁੰਦਾ ਕੀ ਹੈ, ਅਸੀਂ ਮਰੀਜ਼ ਨੂੰ ਉਸ ਜਗ੍ਹਾ ਤੋਂ ਬਾਹਰ ਤਾਂ ਕੱਢ ਲੈਂਦੇ ਆ, ਲੇਕਿਨ ਉਹਨੂੰ ਮੁੱਢਲੀ ਸਹਾਇਤਾ ਦੇਣ ਦੀ ਬਜਾਏ ਫਟਾਫਟ ਲੈ ਕੇ ਅਸੀਂ ਦੌੜ ਪੈਂਦੇ ਆ ਐਂਬੂਲੈਂਸ ਦੇ ਵਿੱਚ ਪਾ ਕੇ ਹਸਪਤਾਲ। ਹਸਪਤਾਲ ਜਾ ਕੇ ਵੀ ਦੋਸਤੋ, ਇਹੀ ਚੀਜ਼ ਪਹਿਲਾਂ ਕੀਤੀ ਜਾਏਗੀ ਡਾਕਟਰ ਵੱਲੋਂ, ਕੁਛ ਅਲੱਗ ਨਹੀਂ ਕੀਤਾ ਜਾਏਗਾ। ਉਹਦੀ ਛਾਤੀ ਨੂੰ ਦਬਾਓ, ਸਰਕੂਲੇਸ਼ਨ ਉਹਦੀ ਸਟਾਰਟ ਕਰੋ, ਉਹਦੇ ਨਾਲ ਨਾਲ ਉਹਨੂੰ ਸਾਹ ਦੇਣਾ ਸ਼ੁਰੂ ਕਰੋ। ਦੋ ਲੰਬੇ ਸਾਹ ਹਰ ਤੀਹ ਵਾਰ ਦਬਾਉਣ ਤੋਂ ਬਾਅਦ ਦਿਓ ਔਰ ਇਦਾਂ ਕਰਦੇ ਕਰਦੇ ਲਗਾਤਾਰ ਉਹਨੂੰ ਸਾਹ ਔਰ ਛਾਤੀ ਨੂੰ ਦਬਾਉਂਦੇ ਰਹੋ ਜਦੋਂ ਤੱਕ ਉਹ, ਜਾਂ ਤਾਂ ਦੇਖੋ ਦੋ ਹੀ ਚੀਜ਼ਾਂ ਹੋਏਗੀਆਂ, ਜਾਂ ਤਾਂ ਵੀਹ, ਪੱਚੀ, ਤੀਹ ਮਿੰਟ, ਪੈਂਤੀ ਮਿੰਟ ਦਬਾਉਣ ਤੋਂ ਬਾਅਦ ਉਹ ਉਹਦੇ ਦੌਰਾਨ ਹੀ ਉਹ ਉੱਠ ਕੇ ਬੈਠ ਜਾਏਗਾ, ਉਹਦਾ ਹਾਰਟ ਚੱਲ ਪਏਗਾ, ਉਹਨੂੰ ਹੋਸ਼ ਆ ਜਾਏਗੀ। ਇਹ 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 ਸਾਈਨ, ਇਹ ਪੋਜ਼ਿਟਿਵ ਸਾਈਨ ਹੈ, ਲੇਕਿਨ ਇੱਕ ਨੈਗੇਟਿਵ ਸਾਈਨ ਇਹ ਹੈ, ਹੋ ਸਕਦਾ ਉਹਦੀ ਹਾਲਤ ਇੰਨੀ ਜ਼ਿਆਦਾ ਸੀਰੀਅਸ ਹੈ ਕਿ ਉਹ ਉਸ ਬਿਮਾਰੀ ਦੇ ਕਰਕੇ ਉਹ ਇੰਨਾ ਜ਼ਿਆਦਾ ਦੇਰ ਹੋ ਚੁੱਕੀ ਹੈ ਹਾਰਟ ਬੰਦ ਹੋਏ ਨੂੰ ਔਰ ਬ੍ਰੇਨ ਨੂੰ ਆਕਸੀਜਨ ਨਾ ਮਿਲਣ ਕਰਕੇ, ਹੋ ਸਕਦਾ ਕਿ ਉਹਨੂੰ ਉਹ ਤੁਹਾਡੀ ਕੀਤੀ ਹੋਈ ਮਦਦ ਦੇ ਨਾਲ ਉਹਨੂੰ ਫਾਇਦਾ ਨਾ ਹੋਵੇ, ਉਹਨੂੰ ਮ੍ਰਿਤ ਹੀ ਘੋਸ਼ਿਤ ਕੀਤਾ ਜਾਵੇ। ਦੋਸਤੋ, ਅਗਰ ਕੋਈ ਡਾਕਟਰ ਜਾਂ ਡਾਕਟਰ ਦੀ ਟੀਮ ਹਸਪਤਾਲ ਤੋਂ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਕਿਸੇ ਨੂੰ ਮਦਦ ਦੇਣ ਲਈ ਜਾਵੇ, ਉਹਦੇ ਕੋਲ ਇਸ ਤਰ੍ਹਾਂ ਦਾ ਬੈਗ ਹੋਣਾ ਜ਼ਰੂਰੀ ਹੈ ਜਿਹੜਾ ਹਸਪਤਾਲ ਦੇ ਵਿੱਚ ਪਾਇਆ ਜਾਂਦਾ। ਇਹਨੂੰ ਐਂਬੂ ਬੈਗ ਕਹਿੰਦੇ ਆ। ਇਹਦੇ ਪਿੱਛੇ ਇੱਕ ਇੱਕ ਆਊਟਲੈਟ ਹੈ, ਉਹਦੇ ਵਿੱਚ ਆਕਸੀਜਨ ਦੀ ਪਾਈਪ ਲੱਗਦੀ ਹੈ। ਇਹ ਮੈਂ ਲਗਾ ਕੇ ਤੁਹਾਨੂੰ ਸਮਝਾ ਰਿਹਾ। ਇਹ ਆਕਸੀਜਨ ਦੀ ਪਾਈਪ ਆਕਸੀਜਨ ਦੇ ਸਿਲੰਡਰ ਦੇ ਨਾਲ ਅਟੈਚ ਕੀਤੀ ਜਾਂਦੀ ਹੈ ਦੂਜੇ ਪਾਸਿਓਂ। ਜਦੋਂ ਇਹ ਆਕਸੀਜਨ ਦੀ ਦੀ ਪਾਈਪ ਦੂਜੇ ਪਾਸੇ ਸਿਲੰਡਰ ਦੇ ਨਾਲ ਕੰਟੈਕਟ ਕਨੈਕਟ ਕਰ ਦਿੱਤੀ ਜਾਂਦੀ ਹੈ, ਇਹਨੂੰ ਮੂੰਹ ਰਾਹੀਂ ਸਾਹ ਦੇਣ ਦੀ ਬਜਾਏ ਮਰੀਜ਼ ਦੇ ਮੂੰਹ ਦੇ ਉੱਤੇ ਆਕਸੀਜਨ ਦਾ ਮਾਸਕ ਰੱਖ ਕੇ ਤੀਹ ਵਾਰ ਛਾਤੀ ਦਬਾਉਣ ਤੋਂ ਬਾਅਦ ਦੋ ਵਾਰ ਨਾਰਮਲ ਜਿਹਾ ਸਾਹ ਦੇਣੇ ਹੁੰਦੇ ਆ।
ਦੋਸਤੋ, ਇੱਕ ਬੰਦਾ ਛਾਤੀ ਦਬਾਏਗਾ, ਤੀਹ ਵਾਰ ਦੱਬੇਗਾ, ਦੂਸਰਾ ਬੰਦਾ ਦੋ ਵਾਰ ਸਾਹ ਦੇਗਾ। ਜਦੋਂ ਤੁਸੀਂ ਇਸ ਤਰ੍ਹਾਂ ਕਰਦੇ ਕਰਦੇ ਲਗਾਤਾਰ ਤੀਹ, ਪੈਂਤੀ, ਚਾਲੀ ਮਿੰਟ ਮਦਦ ਦਿੰਦੇ ਆ, ਤਾਂ ਬਹੁਤੀ ਵਾਰ ਹੁੰਦਾ ਇਹ ਆ, ਮਰੀਜ਼ ਉੱਠ ਕੇ ਬੈਠ ਜਾਂਦਾ, ਉਹਨੂੰ ਸਾਹ ਆਉਣਾ ਸ਼ੁਰੂ ਹੋ ਜਾਂਦਾ। ਅਗਰ ਮਰੀਜ਼ ਦੇ ਮੂੰਹ ਦੇ ਵਿੱਚ ਕੁਝ ਫਸਿਆ ਜਾਂ ਪਾਣੀ ਫੇਫੜਿਆਂ ਦੇ ਵਿੱਚ ਜਾ ਚੁੱਕਾ, ਤਾਂ ਡਾਕਟਰ ਇੱਕ ਸਾਹ ਵਾਲੀ ਨਾਲੀ ਦੇ ਵਿੱਚ ਇੱਕ ਟਿਊਬ ਪਾਉਂਦੇ ਆ, ਜਿਹਨੂੰ ਐਂਡੋਟ੍ਰੈਕਲ ਟਿਊਬ ਕਹਿੰਦੇ ਉਹ, ਲੇਕਿਨ ਸਿਰਫ ਡਾਕਟਰ ਕਰ ਸਕਦੇ। ਲੇਕਿਨ ਹਰ ਬੰਦੇ ਲਈ, ਚਾਹੇ ਉਹ ਡਾਕਟਰ ਨਹੀਂ ਆ, ਚਾਹੇ ਉਹ ਰੇਹੜੀ ਚਲਾਉਂਦਾ, ਰਿਕਸ਼ਾ ਚਲਾਉਂਦਾ, ਚਾਹੇ ਉਹ ਪੜ੍ਹਿਆ ਹੈ, ਚਾਹੇ ਨਹੀਂ ਪੜ੍ਹਿਆ ਹੈ, ਇਹ ਮਦਦ ਦੇਣ ਦਾ ਤਰੀਕਾ ਹਰੇਕ ਬੰਦੇ ਲਈ ਬੜਾ ਕਾਰਗਰ ਸਾਬਿਤ ਹੋਏਗਾ। ਅਗਰ ਉਹ ਇਦਾਂ ਮਦਦ ਦੇ ਕੇ ਕਿਸੇ ਦੀ ਜਾਨ ਬਚਾਉਂਦਾ, ਕੋਈ ਉਹਨੂੰ ਇਹ ਨਹੀਂ ਪੁੱਛੇਗਾ ਕਿ ਤੂੰ ਡਾਕਟਰੀ ਕੀਤੀ ਹੈ ਕਿ ਨਹੀਂ ਕੀਤੀ। ਸਿਰਫ ਕਰਨਾ ਕੀ ਹੈ? ਲਗਾਤਾਰ ਛਾਤੀ ਨੂੰ ਦੱਬਣਾ, ਦੋਨੋਂ ਨਿੱਪਲਸ ਦੇ ਸੈਂਟਰ ਦੇ ਵਿੱਚ ਹੱਥ ਰੱਖ ਕੇ, ਔਰ ਦੋ ਵਾਰ ਮੂੰਹ ਰਾਹੀਂ ਸਾਹ ਦੇਣੇ ਆ ਔਰ ਹਲਕੇ ਹਲਕੇ ਸਾਹ ਦੇਣੇ ਆ। ਇਦਾਂ ਕਰਦੇ ਕਰਦੇ ਤੀਹ, ਪੈਂਤੀ ਮਿੰਟ ਮਦਦ ਦਵਾਂਗੇ। ਮੈਨੂੰ ਉਮੀਦ ਹੈ ਇਸ ਦਿੱਤੀ ਹੋਈ ਮਦਦ ਦੇ ਨਾਲ ਮਰੀਜ਼ ਦਾ ਹਾਰਟ ਵੀ ਚੱਲੇਗਾ ਔਰ ਉਹਨੂੰ ਸਾਹ ਆਉਣਾ ਸ਼ੁਰੂ ਹੋ ਜਾਏਗਾ। ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਇਹਨੂੰ ਸ਼ੇਅਰ ਕਰਿਓ, ਕਿਸੇ ਦੇ ਦੇ ਕੋਲ ਇਹ ਇਨਫੋਰਮੇਸ਼ਨ ਪਹੁੰਚੇ ਔਰ ਉਹ ਕਿਸੇ ਦੀ ਮਦਦ ਕਰ ਸਕੇ। ਮੈਂ ਇਸ ਚੀਜ਼ ਨੂੰ ਮੈਂ ਤੁਹਾਡਾ ਧੰਨਵਾਦ ਕਰੂੰਗਾ। ਔਰ ਇਸ ਚੀਜ਼ ਦੀ ਟ੍ਰੇਨਿੰਗ ਅਗਰ ਤੁਹਾਨੂੰ ਮੇਰੇ ਪਾਸੋਂ ਪਰਸਨਲ ਲੈਵਲ ਦੇ ਉੱਤੇ ਵੀ ਚਾਹੀਦੀ ਹੈ, ਮੈਂ ਫ੍ਰੀ ਆਫ ਕਾਸਟ ਇਹਦੀ ਟ੍ਰੇਨਿੰਗ ਦਿੰਦਾ ਹਾਂ ਔਰ ਮੈਂ ਪਹਿਲਾਂ ਵੀ ਦੇ ਚੁੱਕਾ। ਮੇਰਾ ਨੰਬਰ ਨੋਟ ਕਰ ਲਓ, ਨੱਬੇ ਚਾਰ ਸੌ ਉੱਨੀ ਗਿਆਰਾਂ ਨੌ ਸੌ ਅੱਠ। ਮੈਨੂੰ ਕਦੀ ਵੀ ਕਾਲ ਕਰ ਲਓ, ਮੈਂ ਉਸ ਜਗ੍ਹਾ ਦੇ ਉੱਤੇ ਆ ਕੇ ਬਲਕ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵੀ ਟ੍ਰੇਨਿੰਗ ਦੇ ਸਕਦਾ। ਧੰਨਵਾਦ।